ਅੱਜ ਮੈਂ ਆਪਣੇ ਵੀਰ ਭਰਾਵਾਂ ਨੂੰ ਇੱਕ ਸੱਚੀ ਕਹਾਣੀ ਬਾਰੇ ਦੱਸਣਾ ਚਾਹ ਰਿਹਾ ਦੱਸਣ ਜਾ ਰਿਹਾ। ਇੱਕ ਬੰਦਾ ਨਾ ਲੰਘਦਾ ਲੰਘਦਾ ਆਪਣੇ ਕੰਮ ਜਾ ਰਿਹਾ ਸੀ। ਕੰਮ ਜਾਂਦੇ ਜਾਂਦੇ ਨੇ ਉਹਨੇ ਦੇਖਿਆ ਇੱਕ ਬੰਦਾ ਦੋ ਕੱਟੀਆਂ ਨੂੰ ਕਾਟੂ ਮਲ 'ਚ ਦੇ ਰਿਹਾ ਤਾ। ਜਦੋਂ ਉਸਨੇ ਦੇਖਿਆ ਵੀ ਇਹ ਕਾਟੂ ਮਲ ਵੱਢਣ ਲਈ ਜਾ ਰਹੀਆਂ, ਉਹਦੇ ਮਨ ਦੇ ਵਿੱਚ ਦਇਆ ਆ ਗਈ। ਉਸ ਬੰਦੇ ਨੇ ਉਸ ਬੰਦੇ ਤੋਂ ਦੋਏ ਕੱਟੀਆਂ ਮੁੱਲ ਲੈ ਲਈਆਂ। ਮੁੱਲ ਲੈ ਕੇ ਉਹ ਆਪਣੇ ਘਰ ਲੈ ਗਿਆ। ਘਰ ਲਿਜਾ ਕੇ ਘਰਦਿਆਂ ਨੇ ਬੜਾ ਗੁੱਸੇ ਕਰਿਆ ਉਹਨੂੰ ਬੰਦੇ ਨੂੰ ਵੀ ਇਹ ਕਿਉਂ ਲੈ ਕੇ ਆਏ ਆ, ਵੀ ਆਪਾਂ ਨੇ ਕਦੀ ਪਸ਼ੂ ਰੱਖੇ ਨਹੀਂ ਹੈਗੇ, ਇਹਨਾਂ ਦੀ ਸੇ ਕਿੱਦਾਂ ਸੰਭਾਲ ਕਰਾਂਗੇ। ਪਰ ਉਸਨੇ ਜਿੱਦ ਕਰਕੇ ਰੱਖ ਲਈਆਂ। ਜਦੋਂ ਉਹਨੇ ਜਿੱਦ ਕਰਕੇ ਰੱਖੀਆਂ, ਮਹੀਨੇ ਬਾਅਦ ਉਹਨੇ ਚੈੱਕ ਕਰਾਈਆਂ, ਦੋਏ ਕੱਟੀਆਂ ਗੱਭਣ ਨਿਕਲ ਆਈਆਂ। ਉਹਨਾਂ ਦਾ ਮਨ ਬਦਲਿਆ, ਘਰਦਿਆਂ ਦਾ ਵੀ ਘਰਦਿਆਂ ਦਾ ਮਨ ਬਦਲਿਆ। ਉਹਨਾਂ ਕੋਲ ਇੱਕ ਛੋਟਾ ਜਿਹਾ ਪਲਾਟ ਤਾ। ਉਸ ਪਲਾਟ ਦੇ ਵਿੱਚ ਉਹਨਾਂ ਨੇ ਉਸ ਪਸ਼ੂ ਪਸ਼ੂਆਂ ਨੂੰ ਰੱਖਣ ਲਈ ਜਗ੍ਹਾ ਬਣਾਈ, ਸ਼ੈੱਡ ਤਿਆਰ ਕਰਿਆ। ਜਦੋਂ ਉਹ ਕੱਟੀਆਂ ਸੂਣ 'ਤੇ ਆਈਆਂ, ਸੂਣ ਤੋਂ ਬਾਅਦ ਉਹਨਾਂ ਨੇ ਦੁੱਧ ਪੰਦਰਾਂ ਪੰਦਰਾਂ, ਸੋਲਾਂ ਸੋਲਾਂ ਲੀਟਰ ਦੇਣਾ ਸ਼ੁਰੂ ਕਰਤਾ। ਉਸ ਬੰਦੇ ਦਾ ਹੋਰ ਰੁਝਾਨ ਵੱਧ ਗਿਆ। ਉਸ ਬੰਦੇ ਨੇ ਦੋ ਪਸ਼ੂਆਂ ਤੋਂ ਘੱਟੋ ਘੱਟ ਵੀਹ ਪਸ਼ੂ ਕੀਤੇ। ਉਹ ਵੀਹ ਪਸ਼ੂਆਂ ਤੋਂ ਉਹਨੇ ਸੋਲਾਂ ਤੋਂ ਸਤਾਰਾਂ ਕਿੱਲੇ ਜ਼ਮੀਨ ਬਣਾਈ, ਜਿਹਦੇ ਵਿੱਚ ਉਹ ਦੇਖੋ ਪਰਮਾਤਮਾ ਦੀ ਰਜ਼ਾ ਕਿੱਥੇ ਦੀ। ਉਹ ਬੰਦਾ ਪ੍ਰਾਈਵੇਟ ਨੌਕਰੀ ਕਰਦਾ ਤਾ, ਕਿਤੇ ਅੱਜ ਸੋਲਾਂ ਕਿੱਲਿਆਂ ਦਾ ਮਾਲਕ ਬਣੀ ਬੈਠਾ। ਕਿੱਥੋਂ?